ਸਲਾਮ, ਲਾਲ ਸਲਾਮ।
ਦੇ ਸ਼ਹੀਦਾਂ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਲਾਲ ਝੰਡੇ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ,
ਲਾਲ ਸਲਾਮ।
ਮੈਂ ਤਰਲੋਚਨ ਸਿੰਘ ਝੋਰੜਾਂ, ਜ਼ਿਲ੍ਹਾ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ ਇਕਾਈ ਲੁਧਿਆਣਾ। ਅੱਜ ਅਸੀਂ ਇਸ ਪਹਿਲੀ ਮਈ ਦੇ ਇਤਿਹਾਸਕ ਦਿਹਾੜੇ ਨੂੰ ਥਾਣਾ ਸਿਟੀ ਅੱਗੇ, ਜੋ ਸਾਡਾ ਦੋ ਸਾਲ ਤੋਂ ਉੱਪਰ ਸਮਾਂ ਹੋ ਗਿਆ ਇਹਨੂੰ ਚੱਲਦੇ ਨੂੰ, ਇਹਦੀ ਮਹੱਤਤਾ ਇਸ ਲਈ ਵੀ ਆ ਕਿ ਜੋ ਵੀ ਹਰ ਇਤਿਹਾਸਕ ਦਿਹਾੜਾ ਆਉਂਦਾ, ਇਹ ਸਾਡੀ ਕਿਸਾਨ ਮਜ਼ਦੂਰਾਂ ਦੀਆਂ ਜਥੇਬੰਦੀਆਂ ਦਾ ਜਿਹੜੀਆਂ ਸਮੁੱਚੀਆਂ ਦਾ ਫੈਸਲਾ ਕਰਿਆ ਵੀ ਉਹ ਆਪਾਂ ਇੱਥੇ ਥਾਣਾ ਸਿਟੀ ਦੇ ਮੂਹਰੇ ਮਨਾਉਣਾ। ਪਿਛਲੇ ਸਾਲ ਵੀ ਆਪਾਂ ਮਨਾਇਆ ਸੀ, ਹੋਰ ਵੀ ਮੰਡੀਆਂ ਦੇ ਵਿੱਚ ਅਸੀਂ ਮਨਾਉਂਦੇ ਹਾਂ, ਪਰ ਮਹੱਤਤਾ ਜਿਹੜੀ ਉਹ ਅਸੀਂ ਇਸ ਸਥਾਨ ਨੂੰ ਦਿੰਦੇ ਹਾਂ, ਕਿਉਂਕਿ ਜਿਹੜਾ ਸਥਾਨ ਆ ਇਹ ਸੰਘਰਸ਼ਾਂ ਦਾ ਅਖਾੜਾ ਬਣਿਆ ਪਿਛਲੇ ਦੋ ਸਾਲਾਂ ਤੋਂ, ਤੇ ਜੋ ਰਸੂਲਪੁਰ ਦਾ ਪਰਿਵਾਰ ਆ ਉਹ ਵੀ ਮਜ਼ਦੂਰ ਜਮਾਤ ਚੋਂ ਪਰਿਵਾਰ ਆ। ਇਸ ਲਈ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਆਪਣੇ ਵਿੱਤ ਮੁਤਾਬਕ ਯੋਗਦਾਨ ਪਾਈਏ। ਅੱਜ ਜਿਹੜਾ ਪਹਿਲੀ ਮਈ ਦਾ ਦਿਹਾੜਾ, ਇਹਦੀ ਇਤਿਹਾਸਕ ਮਹੱਤਤਾ ਇਹ ਆ ਕਿ ਬਹੁਤ ਸਾਰੇ ਸਾਥੀ ਆ ਜਿਹੜੇ ਉਸ ਟਾਈਮ ਜਿਨ੍ਹਾਂ ਨੇ ਫਾਂਸੀ ਦੇ ਰੱਸੇ ਚੁੰਮਿਆ, ਸਜ਼ਾਵਾਂ ਕੱਟੀਆਂ ਤੇ ਗੋਲੀਆਂ ਖਾਧੀਆਂ, ਉਹਨਾਂ ਦੀ ਬਦੌਲਤ ਅੱਜ ਜੇ ਮਜ਼ਦੂਰ ਨੂੰ ਕੁਛ ਮਾੜੇ ਮੋਟੇ ਹੱਕ ਮਿਲੇ ਆ। ਸਾਡੀ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਆ, ਉਹ ਮਿਲੇ ਅਧਿਕਾਰਾਂ ਨੂੰ ਅੱਜ ਪਿਛਲ ਮੋੜਾ ਦੇ ਰਹੀ ਆ। ਅਸੀਂ ਇਹ ਨਹੀਂ ਹੋਣ ਦੇਵਾਂਗੇ, ਕਿਉਂਕਿ ਇੱਥੋਂ ਦੀਆਂ ਜਿਹੜੀਆਂ ਭਾਰਤ ਦੀਆਂ ਸਰਕਾਰਾਂ, ਚਾਹੇ ਉਹ ਕੇਂਦਰ ਆ ਚਾਹੇ ਉਹ ਪੰਜਾਬ ਸਰਕਾਰ ਆ, ਇਹ ਸਾਮਰਾਜ ਦੀਆਂ ਝੋਲੀ ਚੁੱਕ ਸਰਕਾਰਾਂ, ਨੌਕਰਸ਼ਾਹ ਵੱਡੇ ਦਾ ਦੇ ਉੱਤੇ ਕਬਜ਼ਾ ਤੇ ਆਮ ਲੋਕ ਆ ਜਿਹੜੇ ਉਹਨਾਂ ਦੀ ਤੂਤੀ ਇੱਥੇ ਬੋਲ ਨਹੀਂ ਰਹੀ। ਇੱਥੇ ਦੋ ਕਿਸਮ ਦਾ ਕਾਨੂੰਨ ਆ। ਆਮ ਲੋਕਾਂ ਨੂੰ ਇਨਸਾਫ ਲੈਣ ਦੇ ਲਈ ਜਿਵੇਂ ਅਸੀਂ ਬੈਠੇ ਹਾਂ ਦੋ ਸਾਲਾਂ ਤੋਂ ਐਂ ਬਹਿਣਾ ਪੈਂਦਾ, ਤੇ ਤਕੜੇ ਲੋਕ ਆ ਉਹਨਾਂ ਲਈ ਕਾਨੂੰਨ ਅੱਡ ਆ। ਅੱਸੀ ਕਰੋੜ ਲੋਕ ਆ ਜਿਹੜੇ ਉਹ ਮੁਫਤ ਦਾ ਰਾਸ਼ਨ ਲੈ ਕੇ ਆਪਣਾ ਜੀਵਨ ਨਿਰਵਾਹ ਕਰ ਰਹੇ ਆ। ਇਹਨਾਂ ਹਾਕਮਾਂ ਦੇ ਚਿੱਤ 'ਚ ਇਹ ਆ ਵੀ ਸਿਰਫ ਇਹਨਾਂ ਨੂੰ ਰੋਟੀ ਚਾਹੀਦੀ ਆ, ਉਹ ਦੋ ਡੰਗ ਦੀ ਅਸੀਂ ਰੋਟੀ ਇਹਨਾਂ ਦੇ ਜ਼ਿੰਮੇਵਾਰ ਆ, ਉਹ ਦੇਵਾਂਗੇ, ਪਰ ਬਾਕੀ ਜਿਹੜੀਆਂ ਚੀਜ਼ਾਂ ਉਹ ਚੰਦ ਲੋਕ ਮਾਣ ਰਹੇ ਆ ਤੇ ਮਜ਼ਦੂਰਾਂ ਨੇ ਇਹਨਾਂ ਨੇ ਰੋਟੀ ਤੇ ਕਵਰ ਕਰਤਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਲਹਿਰ ਹੋਰ ਤੇਜ਼ ਹੋਊਗੀ, ਵੱਡੀ ਹੋਊਗੀ ਤੇ ਇੱਥੇ ਜਿਹੜਾ ਰਾਜ ਪਲਟਾ ਉਹ ਹੋ ਸਕਦਾ। ਕਿਉਂ ਹੋ ਸਕਦਾ? ਕਿਉਂਕਿ ਲਹਿਰਾਂ ਇੱਕਦਮ ਫੁੱਟਦੀਆਂ ਤੇ ਉਹ ਇਹ ਗੜਿਆ ਸੜਿਆ ਜਿਹੜਾ ਸਮਾਜ ਆ, ਢਾਂਚਾ, ਇਹ ਸਿਸਟਮ ਆ, ਇਹਨੂੰ ਤਬਾਹ ਕਰਕੇ ਮਜ਼ਦੂਰਾਂ ਕਿਸਾਨਾਂ ਦਾ ਰਾਜ ਲੈ ਆਉਂਦੀਆਂ। ਇਹ ਦੁਨੀਆ 'ਚ ਵਾਪਰ ਚੁੱਕਿਆ। ਹੁਣ ਵੀ ਇਸ ਗੱਲ ਦੀ ਧਰਤੀ ਤੇ ਸਾਮਰਾਜ ਦੀ ਜਿਹੜੀ ਕਬਰ ਉਹਨੇ ਖੁੱਦਣਾ, ਚਾਹੇ ਉਹ ਅੱਜ ਖੁੱਦ ਜੇ, ਚਾਹੇ ਕੱਲ੍ਹ ਭਲਕੇ ਖੁੱਦ ਜੇ, ਚਾਹੇ ਪਰਸੋਂ ਖੁੱਦ ਜੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਗੁਰਦਿਆਲ ਸਿੰਘ, ਜ਼ਿਲ੍ਹਾ ਪ੍ਰਧਾਨ ਤਲਵੰਡੀ ਕਲਾਂ ਬੋਲ ਰਿਹਾ ਵਾਂ।
ਇੱਥੇ ਮਤਲਬ ਇੰਨਾ ਧੱਕਾ ਹੋ ਰਿਹਾ, ਚਾਹੇ ਸਦਨ ਚੰਡੀਗੜ੍ਹ ਵਾਲਾ ਚਾਹੇ ਦਿੱਲੀ ਵਾਲਾ, ਦੋਹੇ ਸਦਨ ਖਾਸ ਕਰਕੇ ਅੱਜ ਇਹਨਾਂ ਨੇ ਗੰਦ ਦੀਆਂ ਢੇਰੀਆਂ ਬਣਾਤੀਆਂ। ਇਨਸਾਫ ਲੋਕਾਂ ਨੂੰ ਕੋਈ ਮਿਲਣ ਦੀ ਆਸ ਨਹੀਂ। ਇੱਥੇ ਸਾਨੂੰ ਬੈਠਿਆਂ ਨੂੰ ਦੋ ਸਾਲ ਤੋਂ ਉੱਤੇ ਟਾਈਮ ਲੰਘ ਚੁੱਕਿਆ, ਪਰ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ। ਇੰਨੀ ਮੰਦੀ ਹਾਲਤ ਆ। ਇੱਥੇ ਦੀ ਐਮ ਐਲ ਏ ਖੁਦ ਪਹਿਲਾਂ ਧਰਨਿਆਂ ਦੇ ਵਿੱਚ ਆਉਂਦੀ ਰਹੀ ਆ, ਅੱਜ ਉਹ ਘੇਸਲ ਵੱਟ ਕੇ ਕੀ ਉਹਨਾਂ ਕੋਲੇ ਪ੍ਰੈਸ ਨਹੀਂ ਜਾ ਰਹੀ ਜਾਂ ਉਹਨਾਂ ਕੋਲ ਕੋਈ ਰਿਪੋਰਟ ਨਹੀਂ ਜਾ ਰਹੀ? ਕਿਸੇ ਤਰ੍ਹਾਂ ਦਾ ਵੀ ਕੋਈ ਇਨਸਾਫ ਵਾਲੀ ਗੱਲ ਬਾਈ ਜੀ ਐਨ ਖਤਮ ਹੋ ਚੁੱਕੀ ਆ। ਮੈਂ ਬੇਨਤੀ ਕਰਦਾ ਵਾਂ ਆਮ ਲੋਕਾਂ ਨੂੰ ਵੀ, ਕਿਉਂਕਿ ਇੱਥੇ ਆ ਕੇ ਸਹਿਯੋਗ ਦਿਓ। ਇਸ ਤਰ੍ਹਾਂ ਹੀ ਸਾਨੂੰ ਇਨਸਾਫ ਲੈਣੇ ਪੈਣੇ ਆ, ਹੋਰ ਸਾਡੇ ਕੋਲ ਕੋਈ ਰਾਹ ਨਹੀਂ ਬਚਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਬਲਵਿੰਦਰ ਸਿੰਘ ਕੋਠੇ ਪੋਨਾ, ਕਿਰਤੀ ਕਿਸਾਨ ਯੂਨੀਅਨ ਬਲਾਕ ਸਕੱਤਰ। ਅੱਜ ਅਸੀਂ ਸ਼ਿਕਾਗੋ ਦੇ ਉੱਨੀ ਅਠਾਰਾਂ ਸੌ ਛਿਆਸੀ ਦੇ ਵਿੱਚ ਸ਼ਹੀਦ ਹੋਏ ਕਿਰਤੀ ਲੋਕਾਂ ਨੂੰ ਇਸ ਸਿਟੀ ਥਾਣੇ ਦੇ ਮੂਹਰੇ ਭੈਣ ਕੁਲਵੰਤ ਕੌਰ ਨੂੰ ਇਨਸਾਫ ਦਿਵਾਉਣ ਵਾਲੇ ਧਰਨੇ ਦੇ ਵਿੱਚ ਇਕੱਤਰ ਹੋਏ ਹਾਂ। ਹੋਰ ਵੀ ਵੱਖ-ਵੱਖ ਜਥੇਬੰਦੀਆਂ ਇੱਥੇ ਸਾਡੇ ਨਾਲ ਸ਼ਾਮਲ ਨੇ। ਅੱਜ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਉਹਨਾਂ ਸ਼ਹੀਦਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਅੱਜ ਇੱਥੇ ਲੋਕਾਂ ਨੂੰ ਅਸੀਂ ਫੇਰ ਸੁਚੇਤ ਕਰਨ ਲਈ ਇਕੱਤਰ ਕੀਤਾ ਗਿਆ ਵਾ ਵੀ ਉਹ ਸ਼ਹੀਦਾਂ ਨੇ ਜੋ ਸਮਾਂ ਆਪਦੀਆਂ ਸ਼ਹੀਦੀਆਂ ਦਿੱਤੀਆਂ, ਉਹ ਇਹ ਸਰਕਾਰਾਂ ਵੀ ਭੁੱਲ ਚੁੱਕੀਆਂ ਹਨ। ਉਹੀ ਤੌਰ ਤਰੀਕਾ ਸਾਮਰਾਜੀਆਂ ਵਾਲਾ ਇੱਥੇ ਸਾਡੇ ਨਾਲ ਅੱਜ ਹੋਣ ਜਾ ਰਿਹਾ, ਚਾਹੇ ਭਗਵੰਤ ਮਾਨ ਦੀ ਸਰਕਾਰ ਆ, ਚਾਹੇ ਆਪਣੇ ਬੀਜੇਪੀ ਦੀ ਸੈਂਟਰ ਮੋਦੀ ਦੀ ਸਰਕਾਰ ਆ। ਇਹ ਉਹ ਸਾਰੇ ਕਾਨੂੰਨਾਂ ਨੂੰ ਭੰਗ ਕਰਕੇ ਅੱਜ ਫੇਰ ਸਾਡੇ ਨਾਲ ਉਹੀ ਕੁਛ ਕਰ ਰਹੇ ਆ। ਸਾਡੇ ਕਿਰਤੀਆਂ ਤੋਂ ਵੱਧ ਸਮਾਂ ਕੰਮ ਲੈਂਦੇ ਆ, ਘੱਟ ਤਨਖਾਹਾਂ ਦਿੰਦੇ ਆ। ਅੱਜ ਅਸੀਂ ਇੱਥੇ ਹੋਰ ਲੋਕਾਂ ਨੂੰ ਵੀ ਸੁਚੇਤ ਕਰਦੇ ਹਾਂ ਵੀ ਵੱਧ ਤੋਂ ਵੱਧ ਜਿੱਥੇ ਤੱਕ ਵੀ ਸਾਡੀ ਇਹ ਆਵਾਜ਼ ਪਹੁੰਚਦੀ ਆ, ਚਾਹੇ ਮੀਡੀਆ ਰਾਹੀਂ, ਉਹ ਸਾਰੇ ਇਸ ਧਰਨੇ ਦੇ ਵਿੱਚ ਹਰ ਸਮੇਂ ਸ਼ਮੂਲੀਅਤ ਹੋਣ ਅਤੇ ਜੋ ਸਾਡਾ ਫੈਸਲਾ ਵੀ ਅਸੀਂ ਇਤਿਹਾਸਕ ਦਿਨ ਇੱਥੇ ਹੀ ਮਨਾਉਂਦੇ ਹਾਂ, ਇੱਥੇ ਹੀ ਮਨਾਇਆ ਕਰਾਂਗੇ ਜਿੰਨਾ ਚਿਰ ਇਹ ਇਨਸਾਫ ਨਹੀਂ ਮਿਲਦਾ। ਧੰਨਵਾਦ ਜੀ।
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ। ਮੈਂ ਜਿਹੜਾ ਜਬਰ ਵਿਰੋਧੀ ਤਾਲਮੇਲ ਕਮੇਟੀ ਆ, ਉਹਦਾ ਮਤਲਬ ਕਨਵੀਨਰ ਆ ਮੁੱਲਾਂਪੁਰ ਤੋਂ। ਹਾਂਜੀ, ਅੱਜ ਦਾ ਜੋ ਅਸੀਂ ਇੱਥੇ ਜਿਹੜਾ ਹੈਗਾ ਕ- ਸ਼ਿਕਾਗੋ ਦੇ ਸ਼ਹੀਦਾਂ ਨੂੰ ਤੇ ਭਾਰਤ ਦੇ ਜਿਹੜੇ ਕਿਰਤੀ ਲੋਕ ਜਾਂ ਜ- ਜਿਹੜੀ ਕਿਰਤ ਖਾਤਰ ਸ਼ਹੀਦ ਹੋਏ ਨੇ, ਉਹਨਾਂ ਨੂੰ ਅੱਜ ਪਹਿਲੀ ਮਈ ਜਿਹੜਾ ਜਿਹੜਾ ਕਿ ਅੰਤਰਰਾਸ਼ਟਰੀ ਦਿਵਸ ਨੂੰ ਮਨਾਇਆ ਜਾਂਦਾ, ਅਸੀਂ ਇੱਥੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਇਕੱਤਰ ਹੋਏ ਹਾਂ ਤੇ ਸ਼ਰਧਾਂਜਲੀ ਦੇ ਰਹੇ ਹਾਂ। ਤੇ ਜਿਹੜੇ ਜੇ ਇਹ ਦਿਨ ਦੀ ਬਹੁਤ ਵੱਡੀ ਮਹੱਤਤਾ, ਕਿਉਂਕਿ ਉਹ ਦਿਨ ਤੋਂ ਹੀ ਮਜ਼ਦੂਰਾਂ ਦੇ ਹੱਕ ਹਕੂਕ ਜਿਹੜੇ ਸੀਗੇ ਉਹ ਉਹਦੇ 'ਚ ਤੈਅ ਹੋਈ ਸੀ, ਮਜ਼ਦੂਰਾਂ ਨੂੰ ਕਿਹੜੇ ਹੱਕ ਮਿਲਣੇ ਚਾਹੀਦੇ ਆ ਜਾਂ ਜਦੋਂ ਜ਼ਬਰਦਸਤੀ ਹੋਵੇ ਸੰਵਿਧਾਨ 'ਚ ਕਿਹੜੇ ਕਿਹੜੇ ਮਿਲਣੇ ਚਾਹੀਦੇ ਹੱਕ। ਹਰ ਦੇਸ਼ ਵਿੱਚ ਹੀ ਮਜ਼ਦੂਰਾਂ ਨੂੰ ਮਜ਼ਦੂਰਾਂ ਦੀ ਪ੍ਰਤੀਨਿਧਤਾ ਹੋਈ ਜਾਂ ਜਿੰਨੇ ਵੀ ਕਾ- ਮਹਿਕਮੇ ਬਣੇ ਹੋਏ ਆ, ਉਹਨਾਂ ਮਹਿਕਮੇ ਜਿਹੜੀ ਮੈਨੇਜਮੈਂਟ ਹੈ ਜਾਂ ਸਰਕਾਰ ਆ, ਉਹਦੇ ਵਿੱਚ ਮਜ਼ਦੂਰਾਂ ਦੀ ਨੁਮਾਇੰਦਗੀ ਹੋਵੇ ਤਾਂ ਕਿ ਉਹਨਾਂ ਦੀਆਂ ਸਮੱਸਿਆਵਾਂ ਜਿੰਨਾ ਜਿਹੜੇ ਉਹ ਖੁਦ ਫੇਸ ਫੇਸ ਕਰ ਰਹੇ ਆ, ਉਹ ਉਹ ਸਰਕਾਰ ਦੇ ਜਾਂ ਆਮ ਲੋਕਾਂ ਦੇ ਧਿਆਨ ਅ, ਵਿੱਚ ਲਈ ਜਾਵੇ। ਇਹਨਾਂ ਸ਼ਬਦਾਂ ਨਾਲ ਹੀ ਮੈਂ ਮੀਡੀਆ ਦਾ ਬਹੁਤ ਬਹੁਤ ਧੰਨ ਕਰਦਾ ਧੰਨਵਾਦ ਕਰਦਾ।